ਸੋਸ਼ਲ ਮੀਡੀਆ ਤੇ ਇੱਕ ਜਿਹੜਾ ਵੀਡੀਓ ਹੈ ਉਹ ਵਾਇਰਲ ਹੋ ਰਿਹਾ। ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜਾ ਲੁਧਿਆਣਾ ਦੀ ਸੈਂਟਰਲ ਜੇਲ੍ਹ ਦਾ, ਜਿੱਥੇ ਕੈਦੀ ਜਿਹੜੇ ਆ ਉਹ ਗਲਾਸ ਟਕਰਾ ਰਹੇ ਆ ਤੇ ਚੇਅਰਸ ਜਿਹੜਾ ਉਹ ਇੱਕ ਦੂਸਰੇ ਨੂੰ ਬੋਲ ਰਹੇ ਆ। ਇੱਕ ਪਾਸੇ ਸਰਕਾਰਾਂ ਇਹ ਦਾਅਵਾ ਕਰਦੀਆਂ ਨੇ ਕਿ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਜਿਹੜੇ ਆ ਉਹਨਾਂ ਦੀ ਵਰਤੋਂ ਨਹੀਂ ਹੁੰਦੀ, ਕਿਸੇ ਕਿਸਮ ਦਾ ਜਿਹੜਾ ਨਸ਼ਾ ਉਹ ਜੇਲ੍ਹਾਂ ਦੇ ਵਿੱਚ ਨਹੀਂ ਜਾਂਦਾ, ਸਮੇਂ-ਸਮੇਂ ਸਿਰ ਜਿਹੜੀ ਆ ਉਹ ਚੈਕਿੰਗ ਕੀਤੀ ਜਾਂਦੀ ਹੈ, ਤਲਾਸ਼ੀ ਲਈ ਜਾਂਦੀ ਹੈ ਬੈਰਕਾਂ ਦੀ, ਕੈਦੀਆਂ ਦੀ ਤਲਾਸ਼ੀ ਹੁੰਦੀ ਹੈ ਕਿ ਉਹਨਾਂ ਕੋਲ ਕਿਸੇ ਕਿਸਮ ਦਾ ਨਸ਼ਾ ਤਾਂ ਨਹੀਂ, ਉਹਨਾਂ ਕੋਲ ਕੋਈ ਮੋਬਾਈਲ ਫੋਨ ਤਾਂ ਨਹੀਂ। ਪਰ ਇਹ ਜਿਹੜਾ ਵੀਡੀਓ ਵਾਇਰਲ ਹੋ ਰਿਹਾ, ਇਹਨੇ ਸਾਰੀਆਂ ਜਿਹੜੀਆਂ ਸਰਕਾਰ ਦੇ ਦਾਅਵੇ ਸੀਗੇ ਉਹਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਹਾਲੇ ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ ਫਿਰੋਜ਼ਪੁਰ ਜੇਲ੍ਹ ਤੋਂ ਆ ਫੋਨ ਕਾਲਸ ਦਾ ਐਡਾ ਵੱਡਾ ਮਾਮਲਾ ਸਾਹਮਣੇ ਆਇਆ ਕਿ ਮਾਨਯੋਗ ਹਾਈ ਕੋਰਟ ਨੇ ਸਖਤ ਨੋਟਿਸ ਲਿਆ, ਜਿਹਦੇ ਵਿੱਚ 7 ਮੌਜੂਦਾ ਤੇ 4 ਸਾਬਕਾ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਮਲਾ ਇਹ ਸੀਗਾ ਕਿ ਫਿਰੋਜ਼ਪੁਰ ਦੀ ਸੈਂਟਰਲ ਜੇਲ੍ਹ ਦੇ ਵਿੱਚੋਂ ਕਰੀਬ 43,000 ਫੋਨ ਕਾਲਸ ਜਿਹੜੇ ਆ ਉਹ ਕੀਤੇ ਗਏ ਤੇ 2 ਕਰੋੜ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ UPI ਜਾਂ ਆਨਲਾਈਨ ਪੇਮੈਂਟ ਸਿਸਟਮ ਦੇ ਥਰੂ ਜਿਹੜੀ ਆ ਉਹ ਟਰਾਂਸਫਰ ਕੀਤੀ ਗਈ। ਹੁਣ ਇਹ 2 ਕਰੋੜ ਰੁਪਈਆ ਕੈਦੀਆਂ ਨੇ ਅੰਦਰ ਕਿਹੜਾ ਇਹੋ ਜਿਹਾ ਕੰਮ ਕੀਤਾ ਕਿ ਉਹਨਾਂ ਨੇ ਕਮਾ ਲਿਆ? ਅੰਦਾਜ਼ੇ ਇਹ ਲਗਾਏ ਜਾ ਰਹੇ ਆ ਕਿ ਇਹ ਜਿਹੜੇ ਕੈਦੀ ਸੀਗੇ ਦੋ, ਇਹ ਨਸ਼ਾ ਵੇਚਦੇ ਸੀ ਔਰ ਜਿਹੜੇ ਇਹ ਪੈਸੇ ਆ ਆਪਣੀਆਂ ਪਤਨੀਆਂ ਦੇ ਖਾਤਿਆਂ ਦੇ ਵਿੱਚ ਟਰਾਂਸਫਰ ਕਰ ਦਿੰਦੇ ਸੀ। ਹੁਣ 2 ਕਰੋੜ ਰੁਪਈਆ ਜੇ ਕਿਸੇ ਬੰਦੇ ਨੇ ਮਿਹਨਤ ਮਜ਼ਦੂਰੀ ਨਾਲ ਕਮਾਉਣਾ ਹੋਵੇ ਤਾਂ ਉਹਦੀ ਸਾਰੀ ਜ਼ਿੰਦਗੀ ਜਿਹੜੀ ਆ ਉਹ ਲੱਗ ਜਾਂਦੀ ਆ, ਪਰ ਉਹ 2 ਕਰੋੜ ਰੁਪਈਆ ਜਿਹੜਾ ਉਹ ਨਹੀਂ ਕਮਾ ਸਕਦਾ। ਪਰ ਇਹ ਕੈਦੀ ਜਿਹੜੇ ਆ, ਇੱਕ ਤਾਂ ਪਹਿਲਾਂ ਹੀ ਜੇਲ੍ਹ ਦੇ ਵਿੱਚ ਆ ਔਰ ਦੂਸਰਾ ਇਹ ਅੰਦਰ ਨਸ਼ਾ ਵੇਚ ਰਹੇ ਆ ਔਰ ਕਰੋੜਾਂ ਰੁਪਈਏ ਦੀ ਜਿਹੜੀ ਕਮਾਈ ਕਰ ਰਹੇ ਆ। ਹੁਣ ਇਹ 2 ਕਰੋੜ ਤਾਂ ਉਹ ਆ ਜਿਹੜਾ ਇਹਨਾਂ ਨੇ ਖਾਤਿਆਂ ਦੇ ਵਿੱਚ ਪਾਇਆ, ਵੱਡੇ ਅਫਸਰਾਂ ਨੂੰ ਵੀ ਦਿੱਤਾ ਹੋਊਗਾ, ਉਹਦੇ ਬਾਰੇ ਹੁਣ ਤਫਤੀਸ਼ ਜਿਹੜੀ ਆ ਸ਼ੁਰੂ ਹੋ ਗਈ ਆ। ਆਪਾਂ ਵਾਪਸ ਆਉਂਦੇ ਆ ਲੁਧਿਆਣਾ ਸੈਂਟਰਲ ਜੇਲ੍ਹ ਤੇ। ਦੱਸਿਆ ਜਾ ਰਿਹਾ ਕਿ ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਊਨਾ ਦਾ ਰਹਿਣ ਵਾਲਾ ਮਨੀ ਰਾਣਾ ਨਾਂ ਦਾ ਇੱਕ ਗੈਂਗਸਟਰ ਜਿਹੜਾ ਉਹ ਬੰਦ ਆ। 15 ਕੁ ਦਿਨ ਪਹਿਲਾਂ ਉਹਦਾ ਜਨਮ ਦਿਨ ਸੀਗਾ। ਉਹਨੇ ਆਪਣੇ ਜਨਮ ਦਿਨ ਦੀ ਪਾਰਟੀ ਦੇ ਉੱਤੇ ਜਿਹੜੀ ਜੇਲ੍ਹ ਦੇ ਵਿੱਚ ਬਣੀ ਕੰਟੀਨ ਆ ਉੱਥੇ ਚਾਹ ਤੇ ਪਕੌੜਿਆਂ ਦਾ ਪ੍ਰਬੰਧ ਕੀਤਾ। ਬਾਅਦ 'ਚੋਂ ਉਹ ਜਿਹੜੇ ਚਾਹ ਤੇ ਪਕੌੜੇ ਸੀ ਉਹਨਾਂ ਨੂੰ ਉੱਥੇ ਹੀ ਵਰਤਾਏ ਗਏ। ਉੱਥੇ ਬੈਠ ਕੇ ਉਹਨਾਂ ਮੁੰਡਿਆਂ ਸਾਰਿਆਂ ਨੇ ਆਨੰਦ ਲਿਆ ਔਰ ਉੱਥੇ ਬੈਠ ਕੇ ਉਹਨਾਂ ਨੇ ਮੋਬਾਈਲ ਦੇ ਉੱਤੇ ਜਿਹੜਾ ਇਹ ਵੀਡੀਓ ਬਣਾਇਆ ਜਿਹੜਾ ਹੁਣ ਵਾਇਰਲ ਹੋ ਰਿਹਾ। ਹਾਲਾਂਕਿ ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਕਿ ਉਹ ਚਾਹ ਪੀ ਰਹੇ ਸੀਗੇ ਜਾਂ ਉਹ ਕੋਈ ਸ਼ਰਾਬ ਜਾਂ ਬੀਅਰ ਦਾ ਸੇਵਨ ਕਰ ਰਹੇ ਸੀ, ਕਿਉਂਕਿ ਫਰੀਦਕੋਟ ਤੋਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਜਿੱਥੇ ਦੋ ਕੈਦੀ ਜਿਹੜੇ ਆ ਉਹ ਨਸ਼ੇ ਦੀ ਹਾਲਤ ਦੇ ਵਿੱਚ ਜਿਹੜੇ ਆ ਮਿਲੇ ਸੀਗੇ, ਜਿਹੜੇ ਕਹਿ ਰਹੇ ਸੀਗੇ ਕਿ ਅਸੀਂ ਤੇ ਇੰਨੇ ਜ਼ਿਆਦਾ ਪੈਸੇ ਦੇ ਕੇ ਜਿਹੜੀ ਆ ਸ਼ਰਾਬ ਪੀਤੀ ਆ ਤੇ ਹੁਣ ਸਾਨੂੰ ਇਹ ਤੰਗ ਕਰ ਰਹੇ ਆ।
ਲੁਧਿਆਣਾ ਸੈਂਟਰਲ ਜੇਲ੍ਹ ਉਹੀ ਜੇਲ੍ਹ ਹੈ ਜਿੱਥੋਂ ਕੈਦੀ ਪੀਜੀਆਈ ਦਾ ਕਹਿ ਕੇ ਤੇ ਵਿਆਹ ਸਮਾਗਮ 'ਚ ਸ਼ਾਮਲ ਹੋ ਗਿਆ ਸੀ। ਫਿਰ ਉਹ ਕੈਦੀ ਵੀ ਜਿਹੜਾ ਹਾਈ ਪ੍ਰੋਫਾਈਲ ਕੈਦੀ ਸੀਗਾ, ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਉਹ ਬੰਦਾ ਸੀਗਾ। ਉਹਨੇ ਕਿਹਾ ਜੀ ਮੇਰੇ ਲੱਕ ਦੇ ਵਿੱਚ ਦਰਦ ਹੁੰਦੀ ਆ, ਮੈਂ ਪੀਜੀਆਈ ਆਪਣਾ ਇਲਾਜ ਕਰਾਉਣਾ, ਔਰ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ ਉਹਨੂੰ ਪੀਜੀਆਈ ਦੀ ਥਾਂ ਇੱਕ ਵਿਆਹ 'ਚ ਲੈ ਗਏ ਸੀ। ਇਹ ਉਹੀ ਲੁਧਿਆਣਾ ਜੇਲ੍ਹ ਤੋਂ ਹੁਣ ਆ ਵੀਡੀਓ ਸਾਹਮਣੇ ਆਇਆ ਜਿੱਥੇ ਬੜੇ ਮਜ਼ੇ ਦੇ ਨਾਲ ਜਿਹੜਾ ਇਹ ਆਪਣਾ ਆਨੰਦ ਲੈ ਰਹੇ ਆ, ਖਾ ਪੀ ਰਹੇ ਆ ਔਰ ਵੀਡੀਓ ਬਣਾ ਰਹੇ ਆ। ਹੁਣ ਜੇਲ੍ਹ ਦੇ ਵਿੱਚ ਜਿਹੜੇ ਆ ਇਹ ਸੁਧਾਰ ਘਰ ਹੈ, ਠੀਕ ਹੈ, ਹੱਸਣਾ ਖੇਡਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਮਸਲਾ ਤਾਂ ਇਹ ਆ ਵੀ ਮੋਬਾਈਲ ਫੋਨ ਆਉਂਦੇ ਆ, ਮੋਬਾਈਲ ਫੋਨਸ ਦਾ ਕਰਕੇ ਹੀ ਜਿਹੜਾ punjab police ਨੂੰ, ਜੇਲ੍ਹ ਪ੍ਰਸ਼ਾਸਨ ਨੂੰ ਮਾਨਯੋਗ Punjab and Haryana High Court ਝਾੜ ਪਾਉਂਦਾ। ਔਰ ਜੇਲ੍ਹ ਪ੍ਰਸ਼ਾਸਨ ਜਿਹੜਾ ਇਹ ਦਾਅਵੇ ਕਰਦਾ ਵੀ ਰੂਟੀਨ ਦੇ ਵਿੱਚ ਚੈਕਿੰਗ ਹੁੰਦੀ ਆ, ਹਰੇਕ ਕੈਦੀ ਦੀ ਹਰੇਕ ਬੈਰਕ ਜਾਂ ਉਹਦੇ ਕੋਲ ਜੋ ਸਮਾਨ ਆ, ਉਹਦਾ ਕੋਈ ਬੈਗ ਹੈ ਜਾਂ ਉਹਦੇ ਕੋਲ ਜੋ ਵੀ ਗਠੜੀ ਹੈਗੀ ਆ, ਉਹਨੂੰ ਚੈੱਕ ਕੀਤਾ ਜਾਂਦਾ। ਫਿਰ ਇਹ ਮੋਬਾਈਲ ਫੋਨ ਕਿੱਥੋਂ ਆ ਜਾਂਦੇ ਆ, ਇਹ ਜਿਹੜਾ ਨਸ਼ਾ ਕਿੱਥੋਂ ਆਉਂਦਾ, ਔਰ ਕੈਦੀ ਜਿਹੜੇ ਆ ਉਹ ਕਿਵੇਂ ਨਸ਼ਾ ਵੇਚ ਕੇ ਕਰੋੜਾਂ ਰੁਪਈਆ ਕਮਾ ਲੈਂਦੇ ਆ। ਇਹ ਜਿਹੜਾ ਵੀਡੀਓ ਵਾਇਰਲ ਹੋਇਆ ਇਹਦੇ ਨਾਲ punjab police ਦੀ ਕਿਰਕਰੀ ਜ਼ਰੂਰ ਹੋ ਰਹੀ ਹੈ, ਪਰ ਇੱਦਾਂ ਲੱਗਦਾ ਵੀ ਜਿਹੜੀ punjab police ਜਾਂ ਜਿਹੜਾ ਜੇਲ੍ਹ ਪ੍ਰਸ਼ਾਸਨ ਹੈ ਇਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ। ਇਹਨਾਂ ਨੂੰ ਇੱਦਾਂ ਲੱਗਦਾ ਕਿ ਠੀਕ ਹੈ, ਦੋ ਬੰਦੇ ਸਸਪੈਂਡ ਹੋ ਜਾਣਗੇ, ਦੋ ਦੀ ਜਗ੍ਹਾ ਤੇ ਨਵੇਂ ਆ ਜਾਣਗੇ, ਉਹ 'ਚ ਕਿੱਡੀ ਕੁ ਵੱਡੀ ਗੱਲ ਹੋ ਗਈ। ਪਰ ਆਪਣਾ ਜਿਹੜਾ ਗੋਲੀ ਸਿੱਕਾ ਚੱਲ ਰਿਹਾ ਜਾਂ ਜੋ ਕੈਦੀਆਂ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਆ ਉਹ ਚੱਲਣ ਦਿਓ, ਬਾਅਦ ਦੀ ਬਾਅਦ 'ਚ ਦੇਖਾਂਗੇ।
Subscribe to One India channel and never miss an update.